ਸਤਿ ਸ੍ਰੀ ਅਕਾਲ ਜੀ। ਸਵਾਲ ਇਹ ਨਹੀਂ ਹੈ ਗਿਆਨ ਕਿੱਥੇ ਉਤਪੰਨ ਹੋਇਆ, ਕਿੱਥੇ ਪੈਦਾ ਹੋਇਆ। ਸਵਾਲ ਇਹ ਹੈ ਗਿਆਨ ਕਿੰਨੇ ਘਰਾਂ ਤੱਕ ਪਹੁੰਚਿਆ। ਅੱਜ ਅਸੀਂ ਜਿਸ ਯੁੱਗ ਵਿੱਚ ਜੀ ਰਹੇ ਹਾਂ, ਉੱਥੇ ਜਾਣਕਾਰੀ ਦੀ ਭਰਮਾਰ ਹੈ, ਪਰ ਸਮਝ ਦੀ ਘਾਟ ਹੈ। ਜਿਹੜਾ ਗਿਆਨ ਕਿਤਾਬਾਂ 'ਚ ਬੰਦ ਪਿਆ ਰਹਿ ਗਿਆ, ਜਿਹੜਾ ਵਿਗਿਆਨ ਗਿਆਨ ਦੀਆਂ ਲੈਬਾਂ ਤੱਕ ਸੀਮਿਤ ਹੈ, ਜਿਹਨੂੰ ਧਰਮਾਂ ਦੇ ਠੇਕੇਦਾਰਾਂ ਨੇ ਅਸੂਲ ਬਣਾ ਕੇ ਕੈਦ ਕਰ ਲਿਆ, ਅਸਲ ਦੇ ਵਿੱਚ ਉਹ ਗਿਆਨ ਦੀ ਸਭ ਤੋਂ ਵੱਡੀ ਤੋਹੀਨ ਹੈ, ਗਿਆਨ ਦਾ ਅਪਮਾਨ ਹੈ। ਗਿਆਨ ਦੀ ਅਸਲ ਕੀਮਤ ਹੈ ਰਿਸ਼ਤਿਆਂ ਵਿੱਚ, ਜਦੋਂ ਉਹ ਤੁਹਾਡੀ ਆਮ ਜ਼ਿੰਦਗੀ 'ਚ ਝਲਕਦਾ। ਜਦੋਂ ਤੱਕ ਗਿਆਨ ਆਮ ਜੀਵਨ 'ਚ ਧੜਕਣ ਬਣ ਕੇ ਨਹੀਂ ਧੜਕਦਾ, ਉਹ ਅਧੂਰਾ ਹੈ। ਔਰ ਅੱਜ ਧਾਰਮਿਕ ਕਰਮ ਵਾਸਤੇ ਜਿਹੜੀ ਇਹਦੇ ਵਿੱਚ ਸਭ ਤੋਂ ਖਾਸ ਅਸੀਂ ਪ੍ਰਣਾਲੀ ਮੰਨਦੇ ਹਾਂ ਜਾਂ ਸਾਡੇ ਜੀਵਨ ਤੇ ਜਿਹੜੀ ਅਸਰ ਪਾਏਗੀ, ਸਿਰਫ ਸਾਡਾ ਵਿਸ਼ਵਾਸ ਹੈ ਜਾਂ ਇਹਦੇ ਪਿੱਛੇ ਕੋਈ ਵਿਗਿਆਨ ਵੀ ਹੈ? ਔਰ ਇਹਦੇ ਪਿੱਛੇ ਅੱਜ ਜਿਹੜੀ ਪ੍ਰਣਾਲੀ ਕੰਮ ਕਰਦੀ ਹੈ, ਉਹਨੂੰ ਅਸੀਂ ਵਿਗਿਆਨ ਕਹਿੰਦੇ ਹਾਂ, ਉਹਨੂੰ ਅਸੀਂ ਕਹਿੰਦੇ ਹਾਂ ਵਿਕਸਿਤ ਚੇਤਨਾ, ਜਿਹੜੀ ਚੀਜ਼ਾਂ ਨੂੰ ਬਹੁਤ ਗਹਿਰਾਈ ਨਾਲ ਸਮਝਣ ਤੋਂ ਬਾਅਦ ਹੀ ਉਹਨਾਂ ਨਾਲ ਜੁੜਦੀ ਹੈ। ਔਰ ਕਈ ਵਾਰ ਕੁਝ ਚੀਜ਼ਾਂ ਸਾਨੂੰ ਸਹੀ ਦਿਖ ਰਹੀਆਂ ਹੁੰਦੀਆਂ, ਪਰ ਉਹ ਸਹੀ ਹੁੰਦੀਆਂ ਨਹੀਂ। ਵਿਗਿਆਨ ਜਿਵੇਂ ਮੰਨਦਾ ਇੱਕ ਚੀਜ਼ ਨੂੰ, ਜੋ ਚੀਜ਼ ਸਾਨੂੰ ਜਿਸ ਤਰ੍ਹਾਂ ਦਿਖ ਰਹੀ ਹੁੰਦੀ ਹੈ ਉਸ ਤਰ੍ਹਾਂ ਹੁੰਦੀ ਨਹੀਂ। ਪਰ ਧਰਮ ਸਾਨੂੰ ਸਦੀਆਂ ਤੋਂ ਕਹਿੰਦਾ ਹੈ ਕਿ ਤੇਰੇ ਦੁੱਖਾਂ ਦਾ ਕਾਰਨ ਕੁਝ ਹੋਰ ਹੈ, ਬਾਹਰੀ ਚੀਜ਼ਾਂ ਨਾਲ ਇਹਦਾ ਕੋਈ ਬਹੁਤਾ ਵੱਡਾ ਲੈਣ ਦੇਣ ਨਹੀਂ ਹੈ। ਪਰ ਅੱਜ ਉਹਨਾਂ ਚੀਜ਼ਾਂ ਨੂੰ ਵਿਗਿਆਨ ਪ੍ਰਮਾਣਿਤ ਕਰਦਾ। ਜੇ ਅਸੀਂ ਉਸ ਪ੍ਰਮਾਣਿਕਤਾ ਨੂੰ ਜਾਣ ਲੈਂਦੇ ਹਾਂ, ਦੇਖ ਲੈਂਦੇ ਹਾਂ, ਸਾਡੇ ਵਿਸ਼ਵਾਸ 'ਚ ਇੱਕ ਨਵਾਂ ਉਤਸ਼ਾਹ ਪੈਦਾ ਹੁੰਦਾ, ਜਿਹੜਾ ਬਹੁਤ ਸਪੀਡ ਨਾਲ ਸਾਡੇ ਸੁੱਖਾਂ ਤੱਕ, ਸਾਡੇ ਠਹਿਰਾਵ ਤੱਕ ਸਾਡੀ ਪਹੁੰਚ ਕਰਵਾਉਂਦਾ। ਅਸੀਂ ਜੀਵਨ ਦੀਆਂ ਕੁਝ ਅਣਜਾਣ ਸੱਚਾਈਆਂ ਤੋਂ ਵਾਕਿਫ ਹੁੰਦੇ ਹਾਂ, ਕਿਉਂਕਿ ਇਹ ਸਿਰਫ ਸਾਡੇ ਵਿਸ਼ਵਾਸ ਨਹੀਂ, ਇੱਕ ਵਿਗਿਆਨਿਕ ਅਨੁਸ਼ਾਸਨ ਹੈ। ਇਹਦੇ ਪਿੱਛੇ ਪੂਰੀ ਤਰ੍ਹਾਂ ਵਿਗਿਆਨਿਕ ਸੋਚ ਕੰਮ ਕਰਦੀ ਹੈ, ਜਿਹੜੀ ਮਨੁੱਖੀ ਸਰੀਰ ਔਰ ਮਨ ਨੂੰ ਬੈਲੈਂਸ ਕਰਦੀ ਹੈ, ਸੰਤੁਲਿਤ ਕਰਦੀ ਹੈ। ਪਰ ਉਹਦੇ ਵਿਗਿਆਨਿਕ ਜਾਣਕਾਰੀ ਵਿਕਸਿਤ ਨਾ ਹੋਣ ਦਾ ਕਾਰਨ ਇਹ ਵੀ ਹੋ ਸਕਦਾ ਕਿ ਕਈ ਵਾਰ ਪ੍ਰੇਮ ਔਰ ਸ਼ਰਧਾ ਦਾ ਭਾਵ ਜਿਹੜਾ ਹੁੰਦਾ, ਉਹ ਬਹੁਤ ਜ਼ਿਆਦਾ ਵੱਡਾ ਹੁੰਦਾ, ਜਾਂ ਲੋਕਾਂ ਕੋਲ ਗਿਆਨ ਦੇ ਇੰਨੇ ਸੋਰਸ ਨਹੀਂ ਸੀਗੇ।
ਅੱਜ ਇਸ ਚੀਜ਼ ਦੀ ਬਹੁਤ ਸਖਤ ਜ਼ਰੂਰਤ ਹੈ। ਅੱਜ ਇਸ ਚੀਜ਼ ਦੀ ਬਹੁਤ ਸਖਤ ਜ਼ਰੂਰਤ ਹੈ ਔਰ ਮੈਨੂੰ ਇਸ ਗੱਲ ਦੀ ਹਮੇਸ਼ਾ ਇੱਕ ਖੁਸ਼ੀ, ਇੱਕ ਉਤਸ਼ਾਹ ਰਹਿੰਦਾ ਕਿ ਸਾਡੀ ਸੰਸਥਾ, ਸਾਡੀ ਪੂਰੀ team Hidden Science of Your Life ਇਸ ਦੇ ਉੱਪਰ ਦਿਨ ਰਾਤ ਕੰਮ ਕਰਦੀ, ਕਿਉਂਕਿ ਤੁਸੀਂ ਕਿਤੇ ਧਾਰਮਿਕ ਜਗ੍ਹਾ ਤੇ ਮੱਥਾ ਟੇਕਦੇ ਹੋ, ਉਹਦਾ ਆਧਾਰ ਸਿਰਫ ਇੱਕ ਸ਼ਰਧਾ ਨਹੀਂ, ਉਹਦੇ ਪਿੱਛੇ ਇੱਕ ਵਿਗਿਆਨ ਹੈ। ਤੁਸੀਂ ਕਿਤੇ ਜੋਤ ਜਗਾਉਂਦੇ ਹੋ, ਤੁਸੀਂ ਚਾਲੀ ਦਿਨ ਹੀ ਮੰਤਰ ਜਾਪ ਕਰਦੇ ਹੋ, ਤੁਸੀਂ ਕਿਸੇ ਮਾਲਾ ਨਾਲ ਮੰਤਰ ਜਾਪ ਕਰਦੇ ਹੋ, ਇਹ ਸਾਰਾ ਕੁਝ ਵਿਗਿਆਨਿਕ ਹੈ। ਅੱਜ ਅਸੀਂ ਉਸ ਜਗ੍ਹਾ ਤੇ ਖੜੇ ਹਾਂ, ਸਾਡੇ ਕੋਲ ਬੜੀ ਤਰ੍ਹਾਂ ਦੇ ਐਸੇ ਉਪਕਰਨ ਨੇ, ਬਹੁਤ ਤਰ੍ਹਾਂ ਦੇ ਐਸੇ ਸਾਧਨ ਨੇ ਜਿਨ੍ਹਾਂ ਦੇ ਨਾਲ ਅਸੀਂ ਇਹਨਾਂ ਚੀਜ਼ਾਂ ਨੂੰ ਜਾਣ ਸਕਦੇ ਹਾਂ, ਵਿਗਿਆਨਿਕ ਤੌਰ ਤੇ ਸਮਝ ਸਕਦੇ ਹਾਂ ਸਾਡੇ ਸਰੀਰ ਔਰ ਮਨ ਨੂੰ ਇਹ ਕਿਸ ਤਰ੍ਹਾਂ ਬੈਲੈਂਸ ਕਰਕੇ ਇੱਕ ਕੌਸਮਿਕ ਊਰਜਾ ਨਾਲ ਜੋੜਦੇ ਹਾਂ, ਕੁਦਰਤ ਦੇ ਨਾਲ ਜੋੜਦੇ ਹਾਂ। ਸਾਰੇ ਹੀ ਧਾਰਮਿਕ ਕਰਮਾਂ ਦੇ ਉੱਪਰ ਜਿੰਨਾ ਵੀ ਵੱਧ ਤੋਂ ਵੱਧ ਸਾਡੀ ਸੰਸਥਾ ਦਾ ਜ਼ੋਰ ਲੱਗਦਾ, ਉਹਨਾਂ ਦੇ ਵਿਗਿਆਨ ਨੂੰ ਖੋਜਣਾ ਵੀ, ਉਹਦੇ ਗਰੁੱਪ ਵੀ ਬਣਾਉਣੇ ਔਰ ਦੱਸਣਾ ਵੀ, ਇਹੀ ਇਹ ਸੰਸਥਾ ਕੰਮ ਕਰਦੀ ਹੈ, Hidden Science of Your Life. ਔਰ ਮੈਨੂੰ ਲੱਗਦਾ ਇਨਸਾਨੀ ਜੀਵਨ ਵਾਸਤੇ ਅੱਜ ਇਹ ਬੇਹੱਦ ਜ਼ਰੂਰੀ ਹੈ, ਕਿਉਂਕਿ ਜਿਹੜਾ ਬੜਾ ਬੇਸ਼ਕੀਮਤੀ ਗਿਆਨ ਸੀ ਉਹ ਕੁਝ ਸਮਾਜਿਕ ਅਦਾਰਿਆਂ ਦੀ ਜੇਲ੍ਹ 'ਚ ਕੈਦ ਹੋ ਗਿਆ, ਕਿਸੇ ਨੇ ਪਹਿਰਾਵਿਆਂ 'ਚ ਕੈਦ ਕਰ ਲਿਆ ਔਰ ਉਸ ਪਹਿਰਾਵੇ ਨਾਲ ਹੀ ਇੱਕ ਕੰਧ ਬਣਾਤੀ ਇਨਸਾਨਾਂ ਦੇ ਵਿੱਚ। ਜਿਹੜਾ ਧਰਮ ਪਰਮਾਤਮਾ ਨੂੰ ਇੱਕ ਗਿਣਦਾ, ਉਹ ਇਨਸਾਨਾਂ ਨੂੰ ਤੋੜਨ ਦਾ ਕੰਮ ਕਰਨ ਲੱਗ ਗਿਆ। ਗਿਆਨ ਨੂੰ ਪਹਿਰਾਵਿਆਂ ਦੇ ਅੰਦਰ ਬੰਨ੍ਹ ਦਿੱਤਾ ਗਿਆ, ਉਹਦੀਆਂ ਹੱਦਾਂ ਤੈਅ ਕਰ ਦਿੱਤੀਆਂ ਗਈਆਂ ਕਿ ਉਹ ਸਿਰਫ ਸਾਡੇ ਲੋਕਾਂ ਵਾਸਤੇ ਹੈ, ਔਰ ਦੂਸਰੇ ਦੇ ਸਾਹਮਣੇ ਉਹਨੂੰ ਇਸ ਢੰਗ ਨਾਲ ਪੇਸ਼ ਕਰਿਆ ਕਿ ਉਹਨੂੰ ਘ੍ਰਿਣਾ ਹੋ ਜੇ। ਇਨਸਾਨੀਅਤ ਦੇ ਭਲੇ ਵਾਸਤੇ ਬਣੇ ਧਾਰਮਿਕ ਕਰਮ ਕਿਵੇਂ ਇਨਸਾਨੀਅਤ 'ਚ ਨਫ਼ਰਤ ਫੈਲਾਉਣ ਦਾ ਕੰਮ ਕਰਦੇ ਨੇ। ਇਨਸਾਨ ਦੇ ਭਲੇ ਵਾਸਤੇ ਬਣੇ ਧਾਰਮਿਕ ਕਰਮ ਸ਼ਾਇਦ ਉਸ ਤੋਂ ਉਲਟ ਰਿਜ਼ਲਟ ਦੇਣ ਲੱਗ ਜਾਂਦੇ ਨੇ। ਔਰ ਇਹਦੇ ਵਿੱਚ ਧਰਮ ਦਾ ਕਿਤੇ ਵੀ ਕੋਈ ਕਸੂਰ ਨਹੀਂ, ਕਿਉਂਕਿ ਜੇ ਤੁਹਾਨੂੰ ਲੌਜਿਕ ਪਤਾ ਹੋਏਗਾ, ਤੁਹਾਨੂੰ ਸਮਝ ਪਤਾ ਹੋਏਗੀ ਕਿ ਸਿਰ ਦਰਦ ਦੀ ਗੋਲੀ ਹੈ ਕਦੇ ਨਹੀਂ ਦੇਖਦੀ ਕਿ ਤੁਸੀਂ ਹਿੰਦੂ ਹੋ, ਸਿੱਖ ਹੋ, ਮੁਸਲਮਾਨ ਹੋ ਕਿ ਈਸਾਈ ਹੋ। ਔਰ ਕੋਈ ਵੀ ਪੱਟੀ ਜਦੋਂ ਕਿਸੇ ਜ਼ਖਮ ਤੇ ਵੱਜਦੀ ਹੈ ਤੇ ਉਹ ਕਦੇ ਨਹੀਂ ਪੁੱਛਦੀ ਤੁਸੀਂ ਕਿਸ ਧਰਮ ਦੇ ਹੋ। ਤੁਸੀਂ ਇਨਸਾਨ ਹੋ, ਤੁਹਾਡੇ ਜ਼ਖਮ ਹੈ ਤੇ ਉਹ ਮਲਮ ਕੰਮ ਕਰਦੀ ਹੈ। ਐਵੇਂ ਹੀ ਹਰ ਧਰਮ ਦੇ ਵਿੱਚ ਬਣਿਆ ਜਿਹੜਾ ਕੋਈ ਧਾਰਮਿਕ ਕਰਮ ਹੈ ਇਨਸਾਨੀ ਸਰੀਰ ਵਾਸਤੇ ਔਰ ਉੱਥੋਂ ਦੇ ਵਾਤਾਵਰਣ ਅਨੁਸਾਰ ਕੁਝ ਚੀਜ਼ਾਂ ਨੇ, ਜਿਹੜੇ ਨਿਯਮ ਬਣੇ ਨੇ, ਉਹਨਾਂ ਚੀਜ਼ਾਂ ਕਰਕੇ ਉਹ ਚੀਜ਼ਾਂ ਕੁਝ ਅਲੱਗ ਲੱਗਦੀਆਂ ਨੇ।
ਜਿਵੇਂ ਬਰਫ਼ ਦਾ ਜਿਹੜਾ ਖਾਣ ਪਾਣ ਹੈ, ਉਹ ਕੁਛ ਹੋਰ ਤਰ੍ਹਾਂ ਦਾ, ਜਿੱਥੇ ਲਗਾਤਾਰ ਬਰਫ਼ ਪੈਂਦੀ ਹੈ, ਔਰ ਜਿੱਥੇ ਬਹੁਤ ਜ਼ਿਆਦਾ ਗਰਮੀ ਵਾਲਾ ਮੌਸਮ ਹੈ, ਉੱਥੇ ਦਾ ਖਾਣ ਪੀਣ, ਉੱਥੇ ਦਾ ਪਹਿਰਾਵਾ ਕੁਝ ਹੋਰ ਤਰ੍ਹਾਂ ਦਾ ਹੁੰਦਾ। ਔਰ ਧਰਮ ਇਨਸਾਨ ਦਾ ਸਭ ਤੋਂ ਵੱਡਾ ਹਿਤੈਸ਼ੀ ਹੈ, ਜਿਹਨੇ ਇਸ ਪਰਿਵਾਰ ਦੀ, ਇਸ ਸਮਾਜ ਦੀ ਸਿਰਜਣਾ ਕਰਨ ਦੇ ਵਿੱਚ ਮੁੱਢਲਾ ਰੋਲ ਨਿਭਾਇਆ। ਇਸ ਕਰਕੇ ਉਹ ਹਰ ਬਰੀਕ ਤੋਂ ਬਰੀਕ ਚੀਜ਼ ਦਾ ਉਸ ਧਰਮ ਵਿੱਚ ਧਿਆਨ ਰੱਖਿਆ ਜਾਂਦਾ। ਐਸੀ ਚੀਜ਼ ਦਾ ਸਹਾਰਾ ਲੈ ਕੇ ਗਿਆਨ ਨੂੰ ਕੈਦ ਕਰ ਦੇਣਾ ਬਹੁਤ ਬਹੁਤ ਗਲਤ ਹੈ। ਗਿਆਨ ਕਿਸੇ ਸੰਪਰਦਾ ਦੀ ਜਾਇਦਾਦ ਨਹੀਂ, ਗਿਆਨ ਤੇ ਖੁੱਲੇ ਆਕਾਸ਼ ਦੀ ਤਰ੍ਹਾਂ ਹੈ, ਜਿਹਦਾ ਪ੍ਰਕਾਸ਼ ਹਰ ਜੀਵਨ 'ਚ ਝਲਕਣਾ ਚਾਹੀਦਾ। ਔਰ ਐਸੇ ਕਰਕੇ ਸਾਡਾ ਯਤਨ ਹੈ ਕਿ ਇਸ ਗਿਆਨ ਨੂੰ ਹਰ ਘਰ ਤੱਕ ਕਿਸੇ ਵੀ ਢੰਗ ਤਰੀਕੇ ਨਾਲ ਜੋ ਵੀ ਅੱਜ ਹੋ ਸਕਦਾ ਪਹੁੰਚਾਇਆ ਜਾਏ ਔਰ ਇਹ ਦੱਸਿਆ ਜਾਏ ਕਿ ਵਾਕਿਆ ਹੀ ਧਰਮ ਹੈ ਕਹਿੰਦੇ ਨੇ ਕਿ ਪ੍ਰਮਾਤਮਾ ਇੱਕ ਹੈ। ਕਿਉਂਕਿ ਕਿਸੇ ਵੀ ਗੱਲ ਨੂੰ ਕਰਨ ਦੇ ਔਰ ਸਮਝਣ ਦੇ ਆਪਣੇ ਢੰਗ ਹੁੰਦੇ ਆ, ਇੱਕ ਆਪਣਾ ਲਹਿਜ਼ਾ ਹੁੰਦਾ। ਔਰ ਅੱਜ ਉਹ ਚਾਰ ਦੀਵਾਰੀਆਂ 'ਚ ਕੈਦ ਨਹੀਂ ਰਹਿਣਾ ਚਾਹੀਦਾ। ਹਰ ਇਨਸਾਨ ਨੂੰ ਉਹਦੀ ਬਹੁਤ ਸਖਤ ਜ਼ਰੂਰਤ ਹੈ, ਕਿਉਂਕਿ ਜਿਹੜੇ ਪਰਿਵਾਰ ਧਰਮਾਂ ਨੇ ਸਿਰਜੇ ਸੀ, ਅੱਜ ਉਹ ਬਹੁਤ ਬੁਰੇ ਤਰੀਕੇ ਨਾਲ ਆਹਤ ਹੈ। ਇਹ ਉਹ ਸਮਾਂ ਹੈ, ਸੰਪਰਦਾਵਾਂ ਔਰ ਸਰਹੱਦਾਂ ਤੋਂ ਮੁਕਤ ਰੱਖਣਾ ਪੂਰੀ ਇਨਸਾਨੀਅਤ ਦੀ ਜ਼ਿੰਮੇਵਾਰੀ ਹੈ, ਕਿਉਂਕਿ ਗਿਆਨ ਕੌਮੀ ਨਹੀਂ, ਕੌਸਮਿਕ ਹੋਣਾ ਚਾਹੀਦਾ। ਔਰ ਆਹੀ Hidden Science of Your Life ਦਾ ਸੁਪਨਾ ਹੈ, ਕਿਉਂਕਿ ਸਹਿਣਸ਼ੀਲਤਾ ਤੇ ਹੰਕਾਰ ਇਕੱਠੇ ਨਹੀਂ ਚੱਲ ਸਕਦੇ। ਤੁਸੀਂ ਜਿਸ ਵੀ ਕਿਸੇ ਧਰਮ ਨਾਲ ਚੱਲ ਰਹੇ ਹੋ, ਕੋਸ਼ਿਸ਼ ਕਰੋ ਕਿ ਉਹਦੇ ਨਾਲ ਚੱਲੋ, ਉਹਨੂੰ ਚਲਾਉਣ ਦੀ ਕੋਸ਼ਿਸ਼ ਨਾ ਕਰੋ। ਤੁਹਾਡੇ ਚੱਲਣ ਨਾਲ ਧਰਮ ਨਹੀਂ ਚਲਾਇਆ ਜਾ ਸਕਦਾ, ਤੁਸੀਂ ਧਰਮ ਨਾਲ ਚੱਲਣਾ ਸਿੱਖ ਸਕਦੇ ਹੋ। ਇਹ ਸਾਡੇ ਹਿੱਤ 'ਚ ਵੀ ਹੈ ਔਰ ਇਨਸਾਨੀਅਤ ਦੇ ਹਿੱਤ ਵਿੱਚ ਵੀ, ਕਿਉਂਕਿ ਧਾਰਮਿਕਤਾ ਕੋਈ ਸੰਪਰਦਾਇਕ ਮਸ਼ੀਨ ਨਹੀਂ ਹੈ। ਜੇ ਉਹ ਇਲਾਹੀ ਰੂਹਾਂ ਦਾ, ਉਹਨਾਂ ਗੁਰੂਆਂ ਦਾ, ਉਹਨਾਂ ਪੀਰਾਂ ਪੈਗੰਬਰਾਂ ਦਾ ਉਪਦੇਸ਼ ਫਿਲਟਰ ਕਰਕੇ ਸਾਡੇ ਕੋਲ ਨਾ ਪਹੁੰਚਾਇਆ ਜਾਏ, ਸਿੱਧਾ ਸਿੱਧਾ ਉਸ ਤਰੀਕੇ ਨਾਲ ਅਸੀਂ ਉਹਨੂੰ ਸੁਣ ਸਕੀਏ, ਤੇ ਸਾਨੂੰ ਬਹੁਤ ਕੁਝ ਸਮਝ ਆਉਂਦਾ। ਸ਼ਾਇਦ ਚੰਦ ਸ਼ਬਦ ਸਾਡੇ ਜੀਵਨ ਨੂੰ ਉਚਾਈ ਦੇਣ 'ਚ, ਸਾਨੂੰ ਸਥਿਰਤਾ ਦੇਣ 'ਚ, ਸਾਨੂੰ ਆਨੰਦ ਨਾਲ ਭਰਨ ਵਿੱਚ ਕਾਮਯਾਬ ਹੋ ਸਕਦੇ ਹਨ, ਜੇ ਧਾਰਮਿਕਤਾ ਦੇ ਫਾਲਤੂ ਰੰਗ ਚੜਾ ਕੇ ਸਾਡੇ ਤੱਕ ਨਾ ਪਹੁੰਚਾਇਆ ਜਾਏ। ਕਿਉਂਕਿ ਧਾਰਮਿਕਤਾ ਇਹ ਕਦੇ ਨਹੀਂ ਪੁੱਛਦੀ ਕਿ ਤੁਸੀਂ ਕਿੱਥੋਂ ਪੜ੍ਹੇ ਹੋ। ਧਾਰਮਿਕਤਾ ਤੇ ਇਹ ਸਵਾਲ ਕਰਦੀ ਹੈ, ਤੁਸੀਂ ਜੋ ਪੜ੍ਹੇ ਹੋ ਉਹਦੇ ਨਾਲ ਤੁਸੀਂ ਆਪਣਾ ਕੀ ਸਵਾਰ ਲਿਆ ਔਰ ਦੂਸਰੇ ਦਾ ਕੀ ਭਲਾ ਹੈ। ਜੇ ਦਿਨ ਰਾਤ ਧਿਆਨ ਕਰਨ ਦੇ ਬਾਅਦ ਵੀ, ਮੈਡੀਟੇਸ਼ਨ ਕਰਨ ਦੇ ਬਾਅਦ ਵੀ ਤੁਹਾਡਾ ਆਪਣੇ ਪੰਜਾਂ ਅਹਿਸਾਸਾਂ ਤੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੇ ਕੰਟਰੋਲ ਨਹੀਂ ਹੈ, ਤੁਹਾਡੇ ਸਵਾਰਥ ਵਿੱਚ ਕਿਤੇ ਕੋਈ ਕਮੀ ਨਹੀਂ ਹੈ, ਇਹਦਾ ਜਵਾਬ ਤੁਸੀਂ ਕਿਸੇ ਨੂੰ ਨਹੀਂ ਦੇਣਾ। ਇਨਸਾਨ ਖੁਦ ਤੇ ਜਾਣਦਾ ਮੈਂ ਕੀ ਹੈ। ਤੇ ਇਹ ਸੌ ਪਰਸੈਂਟ ਤੈਅ ਹੈ ਕਿ ਫਿਰ ਤੁਹਾਡੇ ਕੋਲ ਅਸਲ ਗਿਆਨ ਦੀ ਪਹੁੰਚ ਬਣ ਨਹੀਂ ਪਾਈ ਜਾਂ ਅਸਲ ਗਿਆਨ ਦੀ ਤੁਸੀਂ ਕਦੇ ਕਾਮਨਾ ਨਹੀਂ ਕਰੀ। ਗਿਆਨ ਦੀ ਖੇਤੀ ਉਦੋਂ ਤੱਕ ਨਿਰਵਿਘਨ ਨਹੀਂ ਹੋ ਸਕਦੀ ਜਦੋਂ ਤੱਕ ਅਸੀਂ ਇਹ ਨਾ ਮੰਨ ਲਈਏ, ਅਸੀਂ ਇਹ ਨਾ ਮੰਨ ਲਈਏ ਕਿ ਗਿਆਨ ਦੀ ਕੋਈ ਸਰਹੱਦ ਨਹੀਂ ਹੁੰਦੀ, ਗਿਆਨ ਦੀ ਕੋਈ ਸੰਪਰਦਾ ਨਹੀਂ ਹੁੰਦੀ। ਗਿਆਨ ਨਾ ਹਿੰਦੂ ਹੈ, ਨਾ ਮੁਸਲਮਾਨ ਹੈ, ਨਾ ਸਿੱਖ ਹੈ, ਨਾ ਈਸਾਈ ਹੈ। ਉਹ ਤੇ ਕੁਦਰਤ ਦੇ ਉਸ ਹਰ ਹਿੱਸੇ ਵਾਸਤੇ, ਉਹਦੇ ਕੰਮ ਆਉਣ ਵਾਸਤੇ ਤਿਆਰ ਖੜਾ ਹੈ। ਉਹ ਤੇ ਹਰ ਇਨਸਾਨ ਦੇ ਕੰਮ ਆਉਣ ਵਾਸਤੇ, ਉਹਦੇ ਜੀਵਨ ਨੂੰ ਉਚਾਈ ਦੇਣ ਵਾਸਤੇ, ਉਹਦੇ ਜੀਵਨ ਨੂੰ ਸਵਾਰਨ ਵਾਸਤੇ ਤਿਆਰ ਬੈਠਾ। ਲੋੜ ਹੈ ਉਹਨੂੰ ਗ੍ਰਹਿਣ ਕਰਨ ਦੀ, ਉਹਨੂੰ ਸਮਝਣ ਦੀ। ਸਵਾਲ ਇਹ ਹੈ ਕਿ ਤੁਸੀਂ ਜਿਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਮਾਨਤਾ ਦਿੰਦੇ ਹੋ, ਤੁਹਾਡੇ ਜੀਵਨ 'ਚ ਉਸ ਤਰ੍ਹਾਂ ਦੇ ਬਦਲਾਅ ਹੁੰਦੇ ਨੇ। ਅੱਜ ਮਨੋਵਿਗਿਆਨ ਉਸ ਜਗ੍ਹਾ ਤੇ ਖੜਾ ਹੈ ਜਿਹੜਾ ਲਾਅ ਆਫ ਅਟਰੈਕਸ਼ਨ ਦਾ ਅਸੀਂ ਬਹੁਤ ਵਾਰ ਜ਼ਿਕਰ ਕਰਦੇ ਹਾਂ ਕਿ ਉਹ ਇਹ ਕਹਿੰਦਾ ਜਿਸ ਤਰ੍ਹਾਂ ਦੀ ਮਾਨਤਾ ਤੁਸੀਂ ਅੰਦਰ ਮੰਨਦੇ ਹੋ, ਉਸ ਤਰ੍ਹਾਂ ਦਾ ਬਾਹਰ ਤੁਹਾਡਾ ਜੀਵਨ ਹੋ ਜਾਂਦਾ। ਔਰ ਅੱਜ ਸਮੇਂ ਦੀ ਲੋੜ ਹੈ ਕਿ ਸਾਨੂੰ ਗਿਆਨ ਨੂੰ ਇਹ ਮਾਨਤਾ ਜ਼ਰੂਰ ਦੇ ਦੇਣੀ ਚਾਹੀਦੀ ਹੈ ਕਿ ਉਹ ਕਿਸੇ ਸੰਪਰਦਾ ਜਾਂ ਸਰਹੱਦ ਦਾ ਸਰਮਾਇਆ ਨਹੀਂ, ਉਹ ਹਰ ਉਸ ਇਨਸਾਨ ਵਾਸਤੇ, ਹਰ ਉਸ ਜੀਵਨ ਵਾਸਤੇ ਬਣਿਆ ਜਿਹਨੂੰ ਕੁਦਰਤ ਨੇ ਮੌਕਾ ਦਿੱਤਾ ਇਨਸਾਨ ਬਣਾ ਕੇ, ਔਰ ਇਨਸਾਨ ਇਸ ਤੋਂ ਵੱਧ ਤੋਂ ਵੱਧ ਫਾਇਦਾ ਲੈ ਸਕਣ। ਇਸ ਵਾਸਤੇ ਸਾਨੂੰ ਸ਼ਾਇਦ ਇਸ ਸੋਚ ਨੂੰ ਮੰਨ ਲੈਣਾ ਪਏਗਾ, ਅਸੀਂ ਕਿਸ ਪਾਲੇ 'ਚ ਖੜੇ ਹਾਂ, ਕਿਉਂ ਖੜੇ ਹਾਂ, ਉਹਦੇ ਬੜੇ ਕਾਰਨ ਹੋ ਸਕਦੇ ਨੇ। ਪਰ ਇਸ ਇੱਕ ਸਾਂਝੇ ਕਾਰਜ ਦੇ ਵਿੱਚ ਮੈਨੂੰ ਲੱਗਦਾ ਤੁਸੀਂ ਇਹਨਾਂ ਚੀਜ਼ਾਂ ਬਾਰੇ ਕੁਝ ਜਾਣਨਾ ਚਾਹੁੰਦੇ ਹੋ। ਆਪਣੇ ਸ਼ਹਿਰ 'ਚ ਕੋਈ ਛੋਟੇ-ਛੋਟੇ ਅਸੀਂ ਗਰੁੱਪ ਕਰਦੇ ਹਾਂ ਚਾਰ ਪੰਜ ਮਿੱਤਰਾਂ ਨਾਲ, ਤੁਹਾਨੂੰ ਲੱਗਦਾ ਕੋਈ ਇਸ ਤਰ੍ਹਾਂ ਦੇ ਗਰੁੱਪ ਅਸੀਂ ਮਿਲ ਕੇ ਕਰ ਸਕਦੇ ਹਾਂ, ਤੇ ਜ਼ਰੂਰ ਵੱਧ ਤੋਂ ਵੱਧ ਇਹਨੂੰ ਫੈਲਾ ਦੇਣਾ ਚਾਹੀਦਾ ਜਿੱਥੇ ਤੱਕ ਤੁਹਾਨੂੰ ਖੁਦ ਵੀ ਸਮਝ ਆਉਂਦੀ ਹੈ, ਕਿਉਂਕਿ ਇਹ ਇਨਸਾਨੀਅਤ ਦੀ, ਸਮਾਜ ਦੀ ਸੇਵਾ ਤੇ ਹੈ ਹੀ ਹੈ। ਗਿਆਨ ਦੇ ਪ੍ਰਤੀ ਇੱਕ ਸੱਚੀ ਸ਼ਰਧਾ, ਇੱਕ ਸੱਚਾ ਕਰਮ ਇਹੀ ਹੈ ਕਿ ਅੱਜ ਸ਼ਾਇਦ ਗਿਆਨ ਨੂੰ ਆਜ਼ਾਦੀ ਦੀ ਲੋੜ।